ਕਬੱਡੀ
ਆਓ ਦੇਖ ਲਾ ਤੇਰਾ ਰਸ਼ੀਅਨ
ਜਾਫਾ, ਵੱਡਾ ਦਾ ਵੱਡੀ ਟੱਕਰ ਆ ਦੁਨੀਆ ਦੀ। ਹੀਰਾ ਕੋਹਿਨੂਰ ਹੈ, ਖੇਡ ਦੀ ਚੜ੍ਹਦੀ ਵੱਖਰਾ ਸਰੂਰ ਹੈ, ਵੱਖਰਾ ਸਰੂਰ ਹੈ।
ਫੇਰ ਆ ਗਿਆ ਟੈਂਕ, ਫੇਰ ਆ ਗਿਆ।
ਔਰ ਰਸ਼ੀਅਨ ਟੈਂਕ ਆ ਗਿਆ ਮੇਰੇ ਵੀਰੋ। ਐਨ ਫੌਜ ਨੇ ਚੜ੍ਹਾਈ ਕੀਤੀ ਹੋਈ ਹੈ ਔਰ ਹੰਸਾ ਵਾਲਾ ਕਾਲਾ ਅੱਜ ਫੌਜ ਦੇ ਐਸਐਸਪੀ ਸਾਹਿਬ ਨੂੰ ਵੀ ਲੈ ਕੇ ਆਇਆ ਔਰ ਸਾਹਮਣੇ ਕਬੱਡੀ ਪਾ ਦਿੱਤੀ ਹੈ। ਹੁਣ ਵੇਖਣਾ ਵੀ ਇਹ ਰਸ਼ੀਅਨ ਟੈਂਕ ਦੀ ਪਈ ਹੋਈ ਰੇਡ, ਚੌਂ ਜਾਫੀਆਂ ਵਿੱਚੋਂ ਮਰਿਆ ਦਾ ਜਾਫਾ, ਵੱਡਾ ਦਾ ਵੱਡੀ ਟੱਕਰ ਆ ਦੁਨੀਆ ਦੀ ਸਿਰੇ ਦੀ ਟੱਕਰ ਹੈ, ਆ ਦੁਨੀਆ ਦੀ ਮਹਿੰਗੀ ਟੱਕਰ ਹੈ। ਆ ਟੱਕਰ, ਆ ਟੱਕਰ, ਆ ਟੱਕਰ, ਆ ਚੱਕਰ ਕਿਤੇ ਕਿਤੇ ਚੱਲਦਾ, ਆ ਟੱਕਰ ਤੇ ਆ ਚੱਕਰ ਕਿਤੇ। ਆ ਗਿਆ ਰਸ਼ੀਅਨ ਟੈਂਕ ਆ ਗਿਆ। ਇਹ ਹੈ ਨੌਜਵਾਨ ਸੰਦੀਪ ਲੁੱਦਰ, ਕਬੱਡੀ ਪਾ ਰਿਹਾ ਹੈ ਕਿ 1 ਕੁਇੰਟਲ 35 ਕਿਲੋ ਭਾਰ ਦਾ ਤਕੜਾ ਖਿਡਾਰੀ ਕਬੱਡੀ
ਦੇਖ ਲਾ ਤੇਰਾ ਰਸ਼ੀਅਨ ਟੈਂਕ ਬਾਹਰ ਕੱਢਤਾ ਹੈ।
ਹੁਣ ਕਬੱਡੀ ਵਾਲਾ ਸਿਰਾ ਹੋ ਗਿਆ ਹੈ, ਕਬੱਡੀ ਵਾਲਾ ਸਿਰਾ ਹੋ ਗਿਆ। ਆਹ ਸਾਹਮਣੇ ਪਈ ਹੋਈ ਰੇਡ, ਵੰਡਰਫੁਲ ਪੀਜ਼ਾ ਸ਼ਾਹਕੋਟ ਵਾਲਾ ਦਾ ਧੰਨਵਾਦ ਹੈ। ਆਹ ਸਾਹਮਣੇ ਰੇਡ ਪੈ ਰਹੀ ਹੈ, ਚੌਂ ਜਾਫੀਆਂ ਵਿੱਚੋਂ ਵੇਖਣਾ ਹੈ, ਜਲਾਲਪੁਰੀ ਹੈ। ਇਹ ਕਹਿੰਦੇ ਕਬੱਡੀ ਦੇ ਹੀਰਿਆਂ ਚੋਂ ਹੀਰਾ ਕੋਹਿਨੂਰ ਹੈ, ਖੇਡ ਦੀ ਚੜ੍ਹਦੀ ਵੱਖਰਾ ਸਰੂਰ ਹੈ, ਵੱਖਰਾ ਸਰੂਰ ਹੈ, ਵੱਖਰਾ ਸਰੂਰ ਹੈ। ਕਰਕੇ ਮਿਹਨਤ ਇਹਨੇ ਬਣਾਈ ਵੱਖਰੀ ਜਿਹੀ ਲੁੱਕ। ਉਹ ਜਲਾਲਪੁਰੀ।